ਜੀ ਜਤਿੰਦਰ ਸਾਨੀ ਮੇਰੀ ਮਨੀਆਰੀ ਦੀ ਸ਼ੋਪ ਹੈ ਰਾਤੀ 12:30 ਵਜੇ ਨਾਲ ਐਕਸੀਡੈਂਟ ਹੋਇਆ ਜਿਸ ਵਿੱਚ ਮੇਰੀ ਦੁਕਾਨ ਦਾ ਸ਼ਟਰ ਤੇ ਮੇਰੇ ਦੁਕਾਨ ਦੇ ਅੰਦਰਲਾ ਕਾਊਂਟਰ ਦਾ ਸ਼ੀਸ਼ਾ ਪੂਰਾ ਧਿੱਕ ਚੁਕਿਆ ਹੋਇਆ ਕਿੰਨੇ ਗੱਡੀ ਚ ਕਦੋਂ ਮਿਲ ਹੋਇਆ ਐਕਸੀਡੈਂਟ ਰਤੀ ਇੱਕ ਬੰਦਾ ਸੀ ਪੰਡਿਤ ਆ ਕੋਈ ਤੇ ਇੱਕ ਕੱਲਾ ਜਾਣਾ ਸੀ ਵਿਆਹ ਕਿਸੇ ਦਾ ਕਰਵਾਣਾ ਇਹ ਹੀ ਪਤਾ ਨਹੀਂ ਲੱਗਾ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ ਗੱਡੀ ਪਲਟੀਆਂ ਮੇਰਾ ਸ਼ਟਰ ਦਾ ਨੁਕਸਾਨ ਸਾਰਾ ਤੇ ਮੇਰੇ ਸ਼ੀਸ਼ੇ ਦਾ ਸਾਰਾ ਨੁਕਸਾਨ ਕੀਤਾ ਉਹਨਾਂ ਦਾ ਬਚਾਈ ਆ ਉਹਨਾਂ ਦਾ ਬਚਾਈ ਆ ਗੱਡੀ ਕਿੱਧਰੋਂ ਆ ਰਹੀ ਸੀ ਗੱਡੀ ਧਾਰੀ ਗਲੋ ਆ ਰਹੀ ਸੀ ਕੋ ਡੱਕ ਨਹੀਂ ਸ਼ਾਮ ਹੋਗਾ ਮੇਰਾ ਭਾਜੀ ਪੂਰਾ ਸ਼ੀਸ਼ੇ ਦਾ ਨੁਕਸਾਨ ਹੈ ਤੇ ਮੇਰਾ ਸਾਰਾ ਨੇ ਯਹੀ ਪੈਣਾ ਸ਼ਟਰ ਪੂਰਾ ਸ਼ਟਰ ਦਾ ਪੂਰਾ ਨੁਕਸਾਨ ਹੋ ਚੁੱਕੇ ਦਾ